ਤੋਂ ਸਾਈਡ ਮਾਰ ਕੇ ਮੋਟਰਸਾਈਕਲ ਸਿਰੇ ਤੱਕ ਖਿੱਚ ਕੇ ਲੈ ਕੇ ਗਈ ਹੈ ਜੀ ਬੱਸ ਦੋਨਾਂ ਨੂੰ, ਤੇ ਮੁੰਡਾ ਵੀ ਜ਼ਖਮੀ ਆ ਤੇ ਉਹਦੀ ਤੇ ਦੋਨੇ ਪੱਟ ਵੀ ਟੁੱਟਿਆ ਜੀ ਮੁੰਡੇ ਦਾ, ਤੇ ਮੇਰੀ ਉਹ ਚਾਚੀ ਵੀ ਉਹ ਆਈ।
ਬੰਦੇ ਨੂੰ ਮਾਰ ਦੇਣ, ਪਸ਼ੂ ਨੂੰ ਮਾਰ ਦੇਣ, ਕਿਸੇ ਹੋਰ ਕਾਰ 'ਚ ਮਾਰ ਦੇਣ, ਇਹਨਾਂ ਤੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਸਰਕਾਰ ਵੱਲੋਂ। ਇਹਨਾਂ ਦੇ ਫੋਨ ਅਲਾਉਡ ਨਹੀਂ ਹੋਣਾ ਚਾਹੀਦਾ ਡਰਾਈਵਿੰਗ ਸਮੇਂ। ਸਾਡੀ
ਬੱਸ ਮੋਟਰਸਾਈਕਲ ਤੇ ਆਉਂਦੇ ਤੇ ਬੱਸ ਉੱਤੇ ਨੂੰ ਲੰਘ ਗਈ ਜੀ, ਬ- ਵਿੱਚ ਫ- ਫਸਿਆ ਪਿਆ ਮੋਟਰਸਾਈਕਲ ਬੱਸ ਦੇ ਥੱਲੇ।
ਕਿੰਨੇ
ਮੋਟਰਸਾਈਕਲ ਤੇ ਆ ਰਹੇ ਸੀਗੇ ਦੋਵੇਂ ਜਣੇ, ਪੀ ਆਰ ਟੀ ਸੀ ਬੱਸ ਉਹਨੇ ਲਿਆ ਕੇ ਕੱਚੇ 'ਚ ਉੱਪਰ ਚਾੜਤੀ ਆ ਕੇ ਬੱਸ ਜੀ। ਕੋਈ ਗਲਤੀ ਨਹੀਂ, ਪਿੱਛੇ ਤੋਂ ਆ ਰਹੇ ਤੇ ਆਰਾਮ ਨਾਲ ਆ ਰਹੇ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS ਟੀਵੀ ਤੇ ਮੈਂ ਪ੍ਰੇਮ ਵਧਵਾ। ਕਈ ਦਿਨਾਂ ਦੀ ਕੜਾਕੇ ਦੀ ਠੰਡ ਪੈ ਰਹੀ ਹੈ। ਬਹੁਤ ਕਿਹਾ ਜਾਂਦਾ ਹੈ ਕਿ ਵੀ ਜਿਹੜੇ ਵੱਡੇ ਵਹੀਕਲ ਨੇ ਹੌਲੀ ਚਲਾਓ ਤਾਂ ਜੋ ਤੁਹਾਡੀ ਵੀ ਸਾਵਧਾਨੀ ਰਹੇ ਤੇ ਜਿਹੜਾ ਤੁਹਾਡੇ ਨਾਲ ਹੋਰ ਸੜਕਾਂ ਤੇ ਚੱਲ ਰਿਹਾ ਉਹਦੀ ਵੀ ਸਾਵਧਾਨੀ ਰਹੇ। ਜਦੋਂ ਤੇਜ਼ ਰਫ਼ਤਾਰ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਜਾ ਕੇ ਗਲਤੀ ਕਿਸੇ ਦੀ ਇੱਕ ਦੀ ਹੁੰਦੀ ਹੈ ਤੇ ਖਮਿਆਜਾ ਭੁਗਤਣਾ ਪੈਂਦਾ ਹੈ ਸਾਰੇ ਪਰਿਵਾਰ ਨੂੰ। ਹੁਣ ਤੁਸੀਂ ਵੀ ਕਹੋਗੇ ਕਿਹੜਾ ਖਮਿਆਜਾ ਤੇ ਕਿਹੜੀ ਗੱਲ ਕਰ ਰਹੇ ਹੋ। ਰੇਤਗੜ੍ਹ ਰੋਡ ਤੇ ਹੁਣ ਇੱਕ ਮੋਟਰਸਾਈਕਲ ਦਾ ਤੇ ਬੱਸ ਦਾ ਐਕਸੀਡੈਂਟ ਹੋਇਆ ਹੈ। ਰੇਤਗੜ੍ਹ ਰੋਡ ਤੇ ਇੱਕ ਮੋਟਰਸਾਈਕਲ ਤੇ ਬੱਸ ਦਾ ਐਕਸੀਡੈਂਟ ਹੋਇਆ। ਮੋਟਰਸਾਈਕਲ ਸਿਟੀ ਹੰਡਰਡ ਦੱਸਦੇ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਵੀ ਸਾਡੇ ਨਾਲ ਨੇ, ਤੇ ਇੱਕ ਸਰਕਾਰੀ ਬੱਸ ਹੈ। ਸਰਕਾਰੀ ਬੱਸ ਦਾ ਨੰਬਰ ਵੀ ਤੁਹਾਨੂੰ ਦਿਖਾ ਦਿੰਦੇ ਆ, ਪੀ ਬੀ ਤੇਰਾਂ ਤਰੇਹਠ ਪਚਾਸੀ ਨੰਬਰ ਹੈ, ਪੀ ਬੀ ਤੇਰਾਂ ਏ ਡਬਲਯੂ ਤਰੇਹਠ ਪਚਾਸੀ ਨੰਬਰ ਹੈ, ਜਿਹਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਵੀ ਬੱਸ ਡਰਾਈਵਰ ਦੀ ਲਾਪਰਵਾਹੀ ਹੈ, ਜਿਹਨੇ ਉਹ ਦੇਖ ਵੀ ਸਕਦੇ ਹੋ ਜਿਹੜਾ ਲ- ਬਹੁਤ ਲੰਬਾ ਕੱਟ ਮਾਰ ਕੇ ਜਿਹੜਾ ਕੱਚੇ ਦੇ ਵਿੱਚ ਲਿਆ ਕੇ ਸਾਡੇ ਵਿੱਚ ਮਾਰਿਆ, ਜਿਹਦੇ ਵਿੱਚ ਲੜਕੇ ਦੀ ਮਾਤਾ ਲੜਕੇ ਦੀ ਮਾਤਾ ਤੇ ਲੜਕੇ ਦੇ ਗੰਭੀਰ ਸੱਟਾਂ ਲੱਗੀਆਂ ਨੇ, ਹਸਪੀਟਲ ਦੇ ਵਿੱਚ ਇਲਾਜ ਅਧੀਨ ਪਏ ਨੇ। ਉਹਨਾਂ ਦਾ ਮੰਗ ਹੈ ਕਿ ਵੀ ਸਾਡਾ ਸੌ ਪਰਸੈਂਟ ਇਲਾਜ ਕਰਵਾਇਆ ਜਾਵੇ ਜਿੰਨਾ ਸਾਡਾ ਨੁਕਸਾਨ ਹੋਇਆ ਹੈ, ਤੇ ਜਿਹੜਾ ਸਾਡਾ ਉਹਨਾਂ ਨੁਕਸਾਨ ਹੋਇਆ ਹੈ, ਉਹਦੀ ਵੀ ਭਰਪਾਈ ਕੀਤੀ ਜਾਵੇ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਨਿੰਦਰ ਸਿੰਘ ਜੀ। ਨਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ?
ਆਉਣਾ ਜੀ ਹੁਣ ਦੇਖੋ ਜੀ ਆ ਬੱਸ ਵਾਲੇ ਦੀ ਗੱਲ ਦੇਖੋ ਜੀ, ਇੱਧਰ ਮੇਰੇ ਭਾਈ ਤੇ ਮੇਰੀ ਚਾਚੀ ਆ ਰਹੇ ਸੀਗੇ ਜੀ, ਤੇ ਬੱਸ ਵਾਲਾ ਇੱਧਰੋਂ ਓਵਰ ਸਪੀਡ ਆ ਰਿਹਾ ਸੀਗਾ ਜੀ, ਤੇ ਉਹਨੇ ਆ ਕੇ ਸਿੱਧਾ ਮੋਟਰਸਾਈਕਲ ਦੇ ਉੱਤੇ ਚਾੜੀ ਜੀ ਬੱਸ।
ਹਾਂਜੀ। ਹੂੰ
ਇੱਧਰ ਮਗਰੋਂ ਚੈੱਕ ਕਰੋ ਜੀ ਵੀਡੀਓ ਦੇ ਵਿੱਚ ਤੁਸੀਂ, ਇੱਧਰ ਆਇਓ ਜੀ, ਕਿੱਥੋਂ ਬੱਸ ਖਿੱਚ ਕੇ ਲਿਆਇਆ ਹੈਗਾ।
ਹੂੰ ਹੂੰ
ਕਿੱਥੋਂ ਮਾਰਿਆ ਨਾ, ਕਿੱਥੋਂ ਮਾਰਿਆ ਕਿ
ਆਹ ਚੈੱਕ ਕਰੋ ਜੀ, ਆਹ ਉਰੋਂ ਆ ਕੇ ਕੱਟ ਮਾਰਿਆ ਤੇ ਇੱਧਰ ਬਿਲਕੁਲ ਕੱਚੇ ਦੇ ਵਿੱਚੋਂ ਮੋਟਰਸਾਈਕਲ ਨੂੰ ਫੇਟ ਮਾਰ ਕੇ ਉਰੋਂ ਖਿੱਚ ਕੇ ਲੈ ਕੇ ਗਿਆ ਜੀ। ਆਹ ਚੈੱਕ ਕਰੋ।
ਆ ਦੇਖੋ, ਥੱਲੇ ਸੀ ਮੋਟਰਸਾਈਕਲ
ਯਾਨੀ ਕੱਚੇ ਚ ਲਿਆ ਕੇ ਬੱਸ ਮਾਰੀ ਹੈ।
ਹਾਂਜੀ ਹਾਂਜੀ, ਆਹ ਦੇਖੋ ਜੀ, ਕੱਟ ਚੈੱਕ ਕਰੋ ਜੀ, ਆਹ ਕੱਟ ਮਾਰਿਆ ਹੋਇਆ ਉੱਥੋਂ ਵਿਚਾਲੋਂ ਜੀ, ਤੇ ਮੋਟਰਸਾਈਕਲ ਇੱਧਰ ਜਾ ਰਿਹਾ ਸੀ, ਆਹ ਉਰੋਂ ਖਿੱਚਿਆ ਜੀ ਮੋਟਰਸਾਈਕਲ।
ਕੱਚੇ 'ਚ।
ਹੂੰ
ਤੇ ਆਹ ਚੈੱਕ ਕਰੋ ਜੀ,
ਜਾਂ ਤਾਂ ਡਰਾਈਵਰ ਫੋਨ ਸੁਣਦਾ ਹੋਊਗਾ ਜੀ ਬਿਲਕੁਲ।
ਤੇ ਇੱਥੋਂ ਸਾਈਡ ਮਾਰ ਕੇ ਮੋਟਰਸਾਈਕਲ ਸਿਰੇ ਤੱਕ ਖਿੱਚ ਕੇ ਲੈ ਕੇ ਗਈ ਹੈ ਜੀ ਬੱਸ ਦੋਨਾਂ ਨੂੰ, ਤੇ ਮੁੰਡਾ ਵੀ ਜ਼ਖਮੀ ਆ ਤੇ ਉਹਦੀ ਮ- ਮੇਰੀ ਚਾਚੀ ਵੀ ਜੀ।
ਨਾਲ ਉਹਦੇ ਮਾਤਾ ਹੈ ਉਹ ਮੁੰਡੇ ਦੀ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮਾਈ ਜੀ ਨੁਕਸਾਨ ਜੋ ਵੀ ਹੋਇਆ ਸਾਡਾ ਜੀ, ਦੇਖੋ ਜੀ ਚੰਗੀ ਤਰ੍ਹਾਂ ਤੁਸੀਂ ਤੇ ਸਾਡੀ ਭਰਪਾਈ ਹੋਵੇ ਜੀ। ਤੇ ਦੋਨੇ ਪੱਟ ਵੀ ਟੁੱਟਿਆ ਜੀ ਮੁੰਡੇ ਦਾ, ਤੇ ਮੇਰੀ ਉਹ ਚਾਚੀ ਵੀ ਉਹ ਆਈ ਸੀਰੀਅਸ ਆ ਜੀ ਜ਼ਿਆਦੇ।
ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ।
ਓਕੇ ਜੀ, ਧੰਨਵਾਦ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਇਹੀ ਚਾਹੁੰਦੇ ਜੀ, ਇਹ ਡਰਾਈਵਰ ਦੀ ਲਾਪਰਵਾਹੀ ਕਾਰਨ ਹੋਇਆ ਇਹ ਕੰਮ। ਡਰਾਈਵਰ ਡਰਾਈਵਰ ਫੋਨ ਸੁਣਦਾ ਹੋਊਗਾ, ਜਦੋਂ ਪਿੱਛੋਂ ਆ ਕੇ ਮਾਰ ਰਿਹਾ ਗੱਡੀ, ਮੋਟਰਸਾਈਕਲ ਨੂੰ ਚੱਕ ਕੇ ਘੜੀਸ ਕੇ ਲੈ ਗਿਆ ਪੰਦਰਾਂ ਵੀਹ ਮੀਟਰ, ਤਾਂ ਉਹਨੂੰ ਇਹ ਨਹੀਂ ਪਤਾ ਲੱਗੇ ਵੀ ਥੱਲੇ ਕੋਈ ਚੀਜ਼ ਆ ਗਈ ਜਾਂ ਨਹੀਂ ਆ ਗਈ। ਇਹ ਲਾਪਰਵਾਹੀ ਹੈ। ਇਹ ਨੱਬੇ ਪਰਸੈਂਟ ਫੋਨ ਜਿਹੜੇ ਬੱਸਾਂ ਤੇ ਫੋਨ ਨਾਲ ਉਧਰ ਗੱਡੀ ਚੱਲਦੀ ਹੈ ਤੇ ਉਧਰ ਫੋਨ ਸੁਣਦੇ ਹੁੰਦੇ। ਇਹਨਾਂ ਬੇਧਿਆਨੇ ਜਦ ਹੋ ਜਾਂਦੇ ਆ, ਇਹ ਨਹੀਂ ਪਤਾ ਬੰਦੇ ਨੂੰ ਮਾਰ ਦੇਣ, ਪਸ਼ੂ ਨੂੰ ਮਾਰ ਦੇਣ, ਕਿਸੇ ਹੋਰ ਕਾਰ 'ਚ ਮਾਰ ਦੇਣ। ਇਹਨਾਂ ਤੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਸਰਕਾਰ ਵੱਲੋਂ। ਇਹਨਾਂ ਦੇ ਫੋਨ ਅਲਾਉਡ ਨਹੀਂ ਹੋਣਾ ਚਾਹੀਦਾ ਡਰਾਈਵਿੰਗ ਸਮੇਂ। ਸਾਡੀ ਇਹੀ ਮੰਗ ਹੈ, ਜਿਹੜੇ ਬੱਚੇ ਦੀ ਪੱਟ ਟੁੱਟ ਗਿਆ ਜਾਂ ਉਹਦੀ ਮਾਤਾ ਬਹੁਤ ਸੀਰੀਅਸ ਹੈ, ਉਹਨਾਂ ਦੇ ਨੁਕਸਾਨ ਜਾਂ ਵੀ ਉਹਨੇ ਭਰਪਾਈ, ਉਹਦੀ ਸਿਹਤ ਦਾ ਮੰਦਾ ਹਾਲ ਹੈ, ਇਹ ਨਹੀਂ ਪਤਾ ਉਹਦਾ ਕਿੰਨਾ ਖਰਚਾ ਆਉਂਦਾ। ਉਹ ਮਹਿਕਮੇ ਵੱਲੋਂ ਸਾਨੂੰ ਪੂਰੀ ਸੌ ਪਰਸੈਂਟ ਸਹਾਇਤਾ ਚਾਹੀਦੀ ਹੈ। ਕੋਈ ਇਹਨਾਂ ਦਾ ਜ਼ਿੰਮੇਵਾਰ ਕੋਈ ਐਮ ਡੀ ਹੋਵੇ, ਕੋਈ ਮਹਿਕਮੇ ਦਾ ਪੀ ਆਰ ਟੀ ਸੀ ਦਾ ਕੋਈ ਵੀ ਵੱਡਾ ਅਧਿਕਾਰੀ ਹੋਵੇ, ਉਹ ਆ ਕੇ ਸਾਨੂੰ ਵਿਸ਼ਵਾਸ ਦਿਵਾਵੇ ਵੀ ਹਾਂ, ਅਸੀਂ ਬੱਚੇ ਦਾ ਇਲਾਜ ਕਰਾਵਾਂਗੇ, ਉਹਦੀ ਮਾਤਾ ਦਾ ਇਲਾਜ ਕਰਾਵਾਂਗੇ। ਜੋ ਬਣਦਾ ਇਹਨਾਂ ਦਾ ਹੱਕ ਹੈ, ਇਹਨਾਂ ਨੂੰ ਜ਼ਰੂਰ ਮਿਲੇ। ਗਰੀਬ ਬੰਦੇ ਆ, ਦਿਹਾੜੀਦਾਰ ਬੰਦੇ ਆ। ਇੰਨੇ ਕਹਿੰਦੇ ਖਿਮਾ ਜਦ ਕਿ ਮੇਰੀ ਖਾਲਸਾ ਹੋਵੇ।
ਧੰਨਵਾਦ। ਤੇ ਦੇਖ ਸਕਦੇ ਹੋ ਸੜਕ ਸੁਰੱਖਿਆ ਫੋਰਸ ਦੇ ਵੀ ਮੁਲਾਜ਼ਮ ਮੁਲਾਜ਼ਮ ਆ ਚੁੱਕੇ ਨੇ ਇਸ ਟਾਈਮ ਤੇ। ਜੇ ਗੱਲ ਕੀਤੀ ਜਾਵੇ ਸਮਾਣਾ ਸਿਟੀ ਤੋਂ ਵੀ ਮੁਲਾਜ਼ਮ ਆਏ ਹੋਏ ਨੇ, ਜਾਂਚ ਕਰ ਰਹੇ ਨੇ ਕਿ ਵੀ ਗਲਤੀ ਕਿਹਦੀ ਸੀ, ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਵੀ ਖੜੇ ਨੇ ਇਸ ਟਾਈਮ ਤੇ। ਇਹ ਗਲਤੀ ਜਿਹਦੀ ਵੀ ਹੈ, ਸਾਰੇ ਪਰਿਵਾਰ ਨੂੰ, ਜਿਹੜੇ ਉਹਦੇ ਪਰਿਵਾਰ ਹੈ ਮੋਟਰਸਾਈਕਲ ਦੇ ਪਰਿਵਾਰ ਵਾਲਿਆਂ ਨੂੰ ਖਮਿਆਜਾ ਭੁਗਤਣਾ ਪਏਗਾ, ਕਿਉਂਕਿ ਸੱਟਾਂ ਉਹਨਾਂ ਦੇ ਬਹੁਤ ਗੰਭੀਰ ਲੱਗੀਆਂ ਨੇ ਤੇ ਪਰਿਵਾਰਕ ਮੈਂਬਰਾਂ ਨੇ ਵੀ ਇਲਾਜ ਦੀ ਮੰਗ ਕੀਤੀ ਹੈ। ਤੇ ਦਿਖਾ ਦਿੰਦੇ ਹਾਂ ਤੁਹਾਨੂੰ ਜਿਹੜਾ ਬੱਸ ਦਾ ਨੰਬਰ ਹੈ, ਬੱਸ ਦਾ ਨੰਬਰ ਪੀ ਬੀ ਤੇਰਾਂ A W ਤਰੇਹਠ ਪਚਾਸੀ ਨੰਬਰ ਹੈ ਬੱਸ ਦਾ, ਤੇ ਨਾਲ ਉਹਦੇ ਮੋਟਰਸਾਈਕਲ ਸੀਗਾ ਸਿਟੀ ਸਿਟੀ ਹੰਡਰਡ ਮੋਟਰਸਾਈਕਲ ਸੀ, ਤੇ ਮੋਟਰਸਾਈਕਲ ਸੀਗਾ, ਆਹ ਮੋਟਰਸਾਈਕਲ ਸੀ, ਸਿਟੀ ਹੰਡਰਡ ਮੋਟਰਸਾਈਕਲ ਹੈ। ਅਸੀਂ ਤੁਹਾਨੂੰ ਉਹਦਾ ਨੰਬਰ ਵੀ ਦਿਖਾ ਦਿੰਨੇ ਆ। ਇਸ ਦਾ ਨੰਬਰ ਹੈ ਜੀ ਪੀ ਬੀ ਬਿਆਲੀ ਡੀ ਤੇਰਾਂ ਜ਼ੀਰੋ ਦੋ ਨੰਬਰ ਮੋਟਰਸਾਈਕਲ ਨੰਬਰ ਹੈ, ਤੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ।
ਪਿੱਛੋਂ ਨਹੀਂ, ਪਿੱਛੋਂ ਸੀਟ ਉਹ ਲਾਈਟ ਟੁੱਟੀ ਹੋਈ ਹੈ, ਇੱਥੋਂ ਮਾਰੀ ਹੈ।
ਕਦੋਂ ਹੋਇਆ ਇਹ?
ਇਹਨੂੰ ਅੱਧਾ ਘੰਟਾ ਹੋ ਗਿਆ ਜੀ।
ਕਿਵੇਂ ਹੋਇਆ ਐਕਸੀਡੈਂਟ ਇਹ?
ਬੱਸ ਮੋਟਰਸਾਈਕਲ ਤੇ ਆਉਂਦੇ ਤੇ ਬੱਸ ਉੱਤੇ ਨੂੰ ਲੰਘ ਗਈ ਜੀ, ਬ- ਵਿੱਚ ਫ- ਫਸਿਆ ਪਿਆ ਮੋਟਰਸਾਈਕਲ ਬੱਸ ਦੇ ਥੱਲੇ।
ਕਿੰਨੇ ਸਵਾਰੀਆਂ ਸੀ ਮੋਟਰਸਾਈਕਲ ਤੇ?
ਦੋ ਜੀ।
ਇੱਕ ਇਹ ਮੁੰਡਾ ਸੀ?
ਹਾਂਜੀ, ਇਹਦੀ ਮੰਮੀ ਸੀ।
ਇੱਕ ਉਧਰ ਨਾਲ ਪਏ ਨੇ।
ਹਾਂਜੀ।
ਕਿਵੇਂ ਦੇਖਿਆ ਸੀ ਤੁਸੀਂ ਐਕਸੀਡੈਂਟ ਕਿੱਦਾਂ, ਗਲਤੀ ਕਿਹਦੀ ਸੀਗੀ?
ਗ- ਗਲਤੀ ਬੱਸ ਵਾਲੇ ਦੀ ਹੈ ਜੀ। ਗਲਤੀ ਬੱਸ ਵਾਲੇ ਦੀ ਹੈ ਜੀ। ਸਾਈਡ ਤੇ ਬੱਸ ਜਮੇ ਕੱਚੇ ਵਿੱਚ ਚਾੜਿਆ ਪਿਆ ਮੋਟਰਸਾਈਕਲ, ਥੱਲੇ ਫਸਿਆ ਪਿਆ।
ਬਾਈ ਤੁਹਾਡਾ ਨਾਮ?
ਗੁਰਵਿੰਦਰ ਜੀ।
ਕੀ ਨਾਮ ਹੈ ਬਾਈ ਜੀ?
ਗੁਰਵਿੰਦਰ ਜੀ।
ਕੀ ਗੱਲ ਹੋਈ ਸੀ?
ਗੱਲ ਹੀ ਮੋਟਰਸਾਈਕਲ ਤੇ ਆ ਰਹੇ ਸੀਗੇ ਦੋਵੇਂ ਜਣੇ, ਪੀਆਰਟੀਸੀ ਬੱਸ ਉਹਨੇ ਲਿਆ ਕੇ ਕੱਚੇ 'ਚ ਉੱਪਰ ਚਾੜਤੀ ਆ ਕੇ ਬੱਸ ਜੀ। ਕੋਈ ਗਲਤੀ ਨਹੀਂ, ਪਿੱਛੇ ਤੋਂ ਆ ਰਹੇ ਤੇ ਆਰਾਮ ਨਾਲ ਆ ਰਹੇ ਸੀ, ਸਾਈਡ ਤੇ ਆ ਰਹੇ ਸੀ ਹੌਲੀ ਆ ਰਹੇ ਸੀਗੇ।
ਤੁਸੀਂ ਉੱਥੇ ਮੌਕੇ ਤੇ ਮੌਜੂਦ ਸੀਗੇ?
ਹਾਂਜੀ ਹਾਂਜੀ ਹਾਂਜੀ।
ਗਲਤੀ ਕਿਹਦੀ ਸੀਗੀ?
ਗਲਤੀ ਬੱਸ ਵਾਲੇ ਦੀ ਹੈ ਜੀ, ਮੇਰੇ ਸਾਹਮਣੇ ਹੋਇਆ ਜੀ, ਟਰੈਕਟਰ ਤੇ ਜਾ ਰਹੇ ਸੀਗੇ ਜੀ। ਪੀਆਰਟੀਸੀ ਬੱਸ ਜੀ।
ਸਰਕਾਰੀ ਬੱਸ ਸੀਗੀ।
ਹਾਂਜੀ।
ਕਿੰਨੀ ਕੁ ਦੇਰ ਪਹਿਲਾਂ ਹੋਇਆ ਇਹ ਐਕਸੀਡੈਂਟ?
ਦਸ ਪੰਦਰਾਂ ਵੀਹ ਮਿੰਟ ਹੋਏ ਨੇ ਜੀ ਸਾਰੀ ਨੂੰ।
ਧੰਨਵਾਦ ਜੀ।
ਜੀ ਮੈਂ ਤਾਂ ਹੈ ਨਹੀਂ ਸੀਗੀ ਉੱਥੇ।
ਤੇ ਤੁਹਾਡੇ ਕੀ ਲੱਗਦੇ ਆ?
ਕੁਛ ਨਹੀਂ ਹੋਇਆ ਮੰਮੀ। ਠੀਕ ਹੈ ਜੀ, ਠੀਕ ਆ। ਕਿੱਥੇ ਸੱਟ ਕਿੱਥੇ ਲੱਗੀ ਹੈ? ਕਿੱਥੇ ਲੱਗੀ?
ਬਾਈ, ਇੱਕੇ ਪਰਿਵਾਰ ਦੇ ਮੈਂਬਰ ਨੇ ਸਾਰੇ, ਜਿਹੜੇ ਮੌਕੇ ਤੇ ਮੌਜੂਦ ਸੀਗੇ ਉਹਨਾਂ ਨੇ ਤੁਹਾਨੂੰ ਬਿਆਨ ਦੇ ਦਿੱਤਾ। ਇਹਨਾਂ ਇਹ ਪਿੰਡੋਂ ਆਏ ਨੇ, ਇਹਨਾਂ ਨੇ ਇਹਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ।
Okay okay.
Mummy, mummy ਠੀਕ ਆ। ਚੰਗਾ।
ਠੀਕ ਆ। ਕੁਛ ਨਹੀਂ ਹੋਇਆ, ਤੂੰ ਤਾਂ ਟੈਨਸ਼ਨ ਬਹੁਤ ਲੈਂਦੀ ਆ ਮੰਮੀ ਇੰਨੀ ਕੁ ਸੱਟ ਦੀ। ਹੱਦ ਕਰਦੀ ਆ। ਠੀਕ ਹੋ ਜੂਗੀ, ਠੀਕ ਬੋਲੀ ਠੀਕ ਹੋ ਜੂ। ਮੈਂ ਨਹੀਂ ਚੰਗੀ ਭਲੀ, ਹੱਦ ਕਰਦੀ ਆ।